ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖੜੇ ਆ ਪੱਖੋ ਕੈਂਚੀਆਂ ਟੋਲ ਪਲਾਜ਼ੇ ਦੇ ਉੱਤੇ, ਜਿੱਥੇ ਕਿ ਪਿਛਲੇ 8 ਦਿਨਾਂ ਤੋਂ ਲੈ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਜਿਹੜਾ ਲੰਗਰ ਚੱਲ ਰਿਹਾ ਹੈਗਾ। ਸਾਡੇ ਨਾਲ ਵੀਰ ਮੌਜੂਦ ਨੇ, ਸੇਵਾਦਾਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਬਾਈ ਜਿੰਨੀ ਵੀ ਸੰਗਤ ਨੇ ਸਾਡੇ ਇੱਥੇ ਸਹਿਯੋਗ ਦਿੱਤਾ ਇਲਾਕੇ ਦੀ, ਜਿੰਨੇ ਵੀ ਇੱਥੋਂ ਦੇ ਘਰ ਨੇ, ਠੀਕ ਆ, ਹੋਰ ਪੱਖੋ ਕੈਂਚੀ ਹੋ ਗਿਆ, ਸਹਿਣੇ ਦੀ ਸੰਗਤ ਹੋ ਗਈ, ਪੱਖੋ ਦੀ ਸੰਗਤ ਹੋ ਗਈ, ਤੇ ਜਿਹੜੇ ਇੱਥੋਂ ਦੇ ਲੋਕਲ ਘਰ ਨੇ ਤੇ ਆਹ ਟੋਲ ਟੈਕਸ ਵਾਲੇ ਵੀਰ ਹੈ, ਇਹਨਾਂ ਦਾ ਬਹੁਤ ਸਾਨੂੰ ਸਹਿਯੋਗ ਰਿਹਾ ਬਾਈ। ਇਕੱਲਾ ਕੋਈ ਵੀ ਉਪਰਾਲਾ ਨਹੀਂ ਕਰ ਸਕਦਾ। ਜਿਹੜੀ ਇਹ ਲੰਗਰ ਦੀ ਸੇਵਾ ਬਹੁਤ ਵੱਡੀ ਹੁੰਦੀ ਆ, 8 ਦਿਨ ਲਾਉਣਾ ਇੱਥੇ, ਇੱਥੇ ਰਹਿਣਾ, ਸਮਾਨ ਤਿਆਰ ਕਰਨਾ, ਕਿਉਂਕਿ ਅਣਗਿਣਤ ਇੱਥੇ ਅਨਲਿਮਟਿਡ ਪ੍ਰਸਾਦਾ ਤਿਆਰ ਹੁੰਦਾ ਨਾ, ਕੋਈ ਵੀ ਲਿਮਟਿਡ ਚੀਜ਼ ਨਹੀਂ ਬਣਦੀ ਹੈਗੀ ਆਪਾਂ ਨੂੰ ਇੱਥੇ, ਕਿਉਂਕਿ ਆਪਾਂ ਨੂੰ ਲੋੜ ਤੋਂ ਜ਼ਿਆਦਾ ਹੀ ਬਣਾਉਣਾ ਪੈਂਦਾ ਗਾ। ਹੁਣ ਅੱਜ ਵੀ ਸਾਡਾ ਸਾਰਾ ਵਧੀਆ ਸਿਸਟਮ ਚੱਲ ਰਿਹਾ ਸੀ, ਥੋੜ੍ਹਾ ਜਿਹਾ ਵਰਤ ਹੈ ਜੀ, ਮਤਲਬ ਜ਼ਿਆਦਾ ਮੀਂਹ ਆ ਗਿਆ, ਉਹਦੇ ਕਾਰਨ ਟੈਂਟ ਡਿੱਗ ਪਿਆ, ਥੋੜ੍ਹਾ ਜਿਹਾ ਸਿਸਟਮ ਹਿੱਲ ਗਿਆ। ਕਿਰਾ ਉਹ ਚਲਾਵਾਂਗੇ, ਪਰ ਇਸ ਤੋਂ ਬਾਅਦ ਸੈੱਟ ਕਰਤਾ ਦੁਬਾਰੇ ਫੇਰ ਚੱਲ ਰਹੀ ਆ ਆਪਣੀ ਸੇਵਾ।
ਅੱਜ ਲਾਸਟ ਦਿਨ ਹੈ ਜੀ।
ਅੱਜ ਲਾਸਟ ਦਿਨ ਹੈ ਜੀ।
ਤੇ ਜਿਵੇਂ ਤੁਹਾਡੇ ਨਾਲ ਅੱਜ ਨੌਜਵਾਨ ਵੀਰ ਤੁਹਾਡੇ ਨਾਲ ਸੇਵਾ ਕਰਦੇ ਨੇ, ਹਨਾ,
ਹਾਂਜੀ ਹਾਂਜੀ, ਇਹਨਾਂ ਦਾ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ। ਸੋ ਵਧੀਆ ਉਪਰਾਲਾ, ਆਪਣੀ ਸਿੱਖੀ ਦੇ ਨਾਲ ਜੁੜੇ ਹੋਏ ਆ ਤੇ ਵਧੀਆ ਉਪਰਾਲਾ ਵੀ ਮਤਲਬ ਸੇਵਾ ਕਰ ਰਹੇ ਆ। ਜੇ ਇੱਥੇ ਸੇਵਾ ਨਾ ਕਰਨ ਤਾਂ ਹੋ ਸਕਦਾ ਕਿਸੇ ਪਾਸੇ ਹੋਰ ਕੋਈ ਗਲਤ ਮਾਈਂਡ ਜਾਂਦਾ ਕਿਸੇ ਪਾਸੇ, ਹੈ ਨਾ ਜੀ।
ਸੰਗਤ ਵਿੱਚ ਜਾਂਦੇ ਆ।
ਹਾਂਜੀ।
ਐਸਾ ਜਗਸੀਰ ਦੇਖ, ਬਹੁਤ ਮੀਂਹ ਪਿਆ ਨਾ, ਬਹੁਤ ਹਨੇਰੀ ਆਈ ਆ, ਤਾਂ ਆਪਾਂ ਕਹਿ ਦਈਏ ਕਿ ਪੂਰੀ ਠੰਡ ਹੋ ਗਈ ਆ, ਪਰ ਫਿਰ ਵੀ ਸੇਵਾਦਾਰਾਂ ਦਾ ਬਹੁਤ ਵੱਡਾ ਉਪਰਾਲਾ ਗਾ। ਇੰਨੀ ਠੰਡ ਦੇ ਬਾਵਜੂਦ ਵੀ ਫਿਰ ਵੀ ਤੁਹਾਡੇ ਨਾਲ ਖੜ੍ਹ ਕੇ ਸੇਵਾ ਕਰ ਰਹੇ ਆ।
ਬਈ ਦੇਖੋ, ਉਹਦਾ ਪਰਮਾਤਮਾ ਜੀ ਉਹ ਕਰਵਾਉਣ ਵਾਲਾ, ਹਨਾ ਜੀ। ਮੈਂ ਜਾਂ ਇਹ ਸੇਵਾਦਾਰਾਂ ਦੇ ਹੱਥ 'ਚ ਕੁਛ ਨਹੀਂ ਹੈਗਾ ਗਾ, ਕਿਉਂਕਿ ਸਾਡੇ ਗੁਰੂਆਂ ਦੀ ਜਿਹੜੀ ਕੁਰਬਾਨੀ ਆ, ਉਹਨਾਂ ਦੇ ਬੱਚਿਆਂ ਦੀ ਕੁਰਬਾਨੀ ਆ, ਅਸੀਂ ਤਾਂ ਉਹਨਾਂ ਦੇ ਮੁਕਾਬਲੇ ਕੁਛ ਵੀ ਨਹੀਂ ਵੀਰੇ। ਇਹ ਤਾਂ ਸਾਡਾ ਉਹਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਸਾਡੀ ਕੋਈ ਸੇਵਾ ਹੈਗੀ। ਅਸੀਂ ਬਣਦੇ ਅਸੀਂ ਆਪਣਾ ਕਰਮ ਮੰਨ ਕੇ ਇਹਨਾਂ ਨੂੰ ਕਰ ਰਹੇ ਹਾਂ ਜਿੰਨੇ ਕੁ ਅਸੀਂ ਜੋਗੇ ਆ। ਪਰਮਾਤਮਾ ਕਿਰਪਾ ਕਰੇ, ਇਸ ਤੋਂ ਅਗਲੇ ਸਾਲ ਇਸ ਤੋਂ ਵੀ ਜ਼ਿਆਦਾ ਵਧੀਆ ਅਸੀਂ ਕੋਸ਼ਿਸ਼ ਕਰਾਂਗੇ ਲਾਉਣ ਦੀ। ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਕੋਈ ਰਹੀਆਂ ਇਸ ਵਾਰ, ਉਹਨਾਂ ਨੂੰ ਅਸੀਂ ਦੂਰ ਕਰਨ ਦੀ ਅਸੀਂ ਉਪਰਾਲਾ ਕਰਾਂਗੇ ਵੀ ਇਸ ਤੋਂ ਬਾਅਦ ਇਸ ਤੋਂ ਵੀ ਜ਼ਿਆਦਾ ਵਧੀਆ ਲੰਗਰ ਅਸੀਂ ਲਾ ਸਕੀਏ।
ਸਾਡੇ ਨਾਲ ਛੋਟੇ ਜਿਹੇ ਸੇਵਾਦਾਰ ਮੌਜੂਦ ਹੈ, ਆ ਵੀ ਛੋਟੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਜੋਰਾਵਰ ਤੇ ਫਤਿਹ ਸਿੰਘ ਦੀ ਉਮਰ ਵੀ ਬਹੁਤ ਛੋਟੀ ਸੀਗੀ, ਲੰਗਰ ਦੇ ਵਿੱਚ ਛੋਟੀ ਉਮਰ ਵਿੱਚ ਸੇਵਾ ਕਰ ਰਿਹਾ ਹੈਗਾ। ਹਾਂਜੀ, ਠੰਡ ਦਾ ਕਹਿਰ, ਠੰਡ ਪੂਰੀ ਚੱਲ ਰਹੀ ਆ, ਤੁਸੀਂ ਫਿਰ ਵੀ ਸੇਵਾ ਕਰ ਰਹੇ ਹੋ, ਠੰਡ ਲੱਗਦੀ ਨਹੀਂ?
ਨਹੀਂ ਜੀ, ਲੱਗਦੀ ਨਹੀਂ। ਹੁਣ ਵੀ ਦੇਖੋ ਤੁਸੀਂ, ਸਾਹਿਬਜ਼ਾਦੇ ਦੇ ਐਡੇ ਵੱਡੀ ਸ਼ਹੀਦੀ ਦਿੱਤੀ ਆ, ਉਹਦੇ ਅਸੀਂ ਸਾਹਮਣੇ ਤਾਂ ਕੁਛ ਵੀ ਨਹੀਂ। ਹੁਣ ਬਹੁਤ
ਦੇ ਨਹੀਂ ਦੇ ਸਕਦੇ।
ਕਿੰਨੇ ਦਿਨਾਂ ਤੋਂ ਸੇਵਾ ਕਰ ਰਹੇ ਹੋ?
ਇੱਥੇ ਹੀ ਹੋ ਗਏ ਵੀਰੇ 5-6 ਦਿਨ ਹੋ ਗਏ, ਅੱਜ ਸੱਤਵਾਂ ਦਿਨ ਹੈ।
ਅੱਛਾ, ਆਪਣੇ ਸਾਹਿਬਜ਼ਾਦੇ, ਚਾਰ ਸਾਹਿਬਜ਼ਾਦੇ ਹੋਏ ਨੇ ਨਾ, ਉਹਨਾਂ ਨਾਮ ਯਾਦ ਨੇ ਕੀ ਕੀ ਨਾਮ ਸੀ ਉਹਨਾਂ ਦੇ?
ਹਾਂਜੀ ਹਾਂਜੀ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ।
ਤੇ ਜਿਵੇਂ ਤੁਸੀਂ ਦੇਖ ਲਿਆ ਕਿ ਇਹ ਛੋਟੇ ਬੱਚੇ ਨੇ, ਪਰ ਅੱਜ ਬਹੁਤ ਸਾਰੇ ਇਦਾਂ ਦੇ ਨੇ ਹੈਗੇ ਜਿਨ੍ਹਾਂ ਨੂੰ ਸਾਹਿਬਜ਼ਾਦੇ ਦੇ ਨਾਂ ਨਹੀਂ ਪਤਾ ਗਾ, ਪੰਜ ਪਿਆਰਿਆਂ ਦੇ ਨਾਂ ਦਾ ਨਹੀਂ ਪਤਾ ਗਾ ਜੀ। ਕਿਤੇ ਨਾ ਕਿਤੇ ਜਾ ਕੇ ਸਾਡੇ ਉਹਦੇ ਵਿੱਚ ਮਾਪੇ ਵੀ ਦੋਸ਼ੀ ਬਣ ਜਾਂਦੇ ਨੇ ਕਿ ਆਪਣੇ ਬੱਚਿਆਂ ਨੂੰ ਸਿੱਖੀ ਤੋਂ ਦੂਰ ਰੱਖਦੇ ਨੇ ਜਾਂ ਉਹਨਾਂ ਨੂੰ ਸਿੱਖੀ ਬਾਰੇ ਨੌਲੇਜ ਨਹੀਂ ਦਿੰਦੇ, ਹਨਾ। ਅੱਜ ਬਹੁਤ ਸਾਰੇ ਲੋਕ ਤੁਸੀਂ ਦੇਖਦੇ ਹੋ ਕਿ ਜਾਂਦੇ ਨੇ ਨਗਰ, ਜਿਵੇਂ ਕਿ ਧਾਰਮਿਕ ਸਥਾਨਾਂ ਤੇ ਵੀ ਚਲੇ ਜਾਂਦੇ ਨੇ, ਪਰ ਉਹਨਾਂ ਨੂੰ ਜੇ ਗੱਲ ਕਰੀਏ ਤਾਂ ਛੋਟੇ ਸਾਹਿਬਜ਼ਾਦੇ ਨਾਮਾਂ ਦੀ ਗੱਲ ਕਰੀਏ ਤਾਂ ਪੰਜ ਪਿਆਰੇ ਨਾਮ ਦੀ ਗੱਲ ਕਰੀਏ, ਉਹਨਾਂ ਤੋਂ ਵੀ ਉਹਨਾਂ ਨੂੰ ਨਹੀਂ ਪਤਾ ਗਾ, ਹਨਾ। ਤੇ ਅੱਜ ਜਿਵੇਂ ਛੋਟੇ ਸਾਹਿਬਜ਼ਾਦੇ ਸ਼ਹੀਦੀ ਦਿਹਾੜਾ, ਹਨਾ, ਤੇ ਮਤਲਬ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਉਹਨਾਂ ਨਾਮ ਜਪਣਾ ਚਾਹੀਦਾ, ਸਤਿਨਾਮ ਵਾਹਿਗੁਰੂ ਦਾ ਜੀ।
ਹਾਂਜੀ, ਜ਼ਰੂਰ ਜਪਣਾ ਚਾਹੀਦਾ ਜੀ।
ਹੋਰ ਹੀ ਕਰਦਾ ਇੱਧਰ।
ਮੈਂ ਤਾਂ ਇਹ ਕਹਿਣਾ ਜੀ, ਜਿਵੇਂ ਹੁਣ ਬਈ ਹੁਣ ਜਿਵੇਂ ਸ਼ਹੀਦੀ ਦਿਹਾੜੇ ਆਪਾਂ ਨੂੰ ਨਾਮ ਜਾਂਦਾ ਚਾਹੀਦਾ। ਕਈ ਕਹਿੰਦੇ ਹੁਣ ਮੀਂਹ ਪੈ ਰਿਹਾ, ਮੀਂਹ ਨਹੀਂ ਪੈ ਰਿਹਾ, ਇਹ ਰੱਬ ਰੋਜ਼ ਹੀ ਜਾਂਦਾ। ਹੁਣ ਐਡੀ ਵੱਡੀ ਸ਼ਹਾਦਤਾਂ ਦਿੱਤੀਆਂ ਵੀ ਉਹ ਆਪਣੇ ਦੇਸ਼ ਵਾਸਤੇ। ਹੁਣ ਕਈ ਤਾਂ ਹੁਣ ਤੁਸੀਂ ਦੇਖ ਸਕਦੇ ਹੋ ਬਈ ਪੰਜਾਬ 'ਚ ਆਪਣਾ ਪਹਿਲੀ ਗੱਲ ਨਸ਼ਾ 'ਚ ਡੁੱਬ ਰਿਹਾ ਗਾ, ਹੋਰ ਕਈ ਤਰ੍ਹਾਂ ਦੇ ਉਹ ਆ।
ਜਿਵੇਂ ਕਿ ਮੰਨ ਲਾ ਜਿਹੜੇ ਆਪਾਂ ਹੁਣ ਦੀ ਪੀੜ੍ਹੀ ਦੀ ਗੱਲ ਕਰੀਏ, ਬਹੁਤ
ਹਾਂਜੀ, ਸਹੀ ਗੱਲ ਆ ਜੀ। ਹੁਣ
ਲੰਗਰ ਚ ਕਿੰਨੇ ਦਿਨ ਸੇਵਾ ਕਰਦੇ ਹੋ?
ਰੋਜ਼ ਹੀ ਸੇਵਾ ਕਰਦੇ ਜੀ, 6 ਹਫ਼ਤਾ ਹੋ ਗਿਆ ਜੀ।
ਇੱਕ ਹਫ਼ਤਾ ਹੋ ਗਿਆ, ਤਕਰੀਬਨ 8 ਦਿਨ ਹੋ ਗਏ ਜੀ।
ਹਾਂਜੀ।
ਅੱਜ ਸਮਾਪਤੀ ਹੈ।
ਹਾਂਜੀ, ਅੱਜ ਸਮਾਪਤ ਕਰਨਵੀਰ ਸਿੰਘ ਜੀ।
ਕੀ ਨਾਮ ਹੈ ਤੁਹਾਡਾ? ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੱਤਵੀਂ।
ਇਹ ਪਿੰਡ?
ਜੀ, ਬਰਗਰ।
ਹਾਂਜੀ ਸਿੰਘ, ਆਪਾਂ ਲਾਸਟ ਵਿੱਚ ਗੱਲ ਕਰਦੇ ਹਾਂ, ਮੀਂਹ ਨੇ ਜਿਹੜਾ ਝੱਖੜ ਆਇਆ ਹਨਾ, ਤਾਂ ਜਿਵੇਂ ਆਪਾਂ ਕਹਿ ਦਈਏ ਉਸ ਹਵਾ ਨੇ ਤੁਹਾਡਾ ਟੈਂਟ ਵੀ ਅੱਗੇ ਪਿੱਛੇ ਕਰ ਦਿੱਤਾ ਹਨਾ, ਤਾਂ ਜਿਹੜਾ ਸਿਸਟਮ ਵੀ ਸਾਡਾ ਉਲਟ ਪੁਲਟ ਹੋ ਗਿਆ, ਫਿਰ ਵੀ ਤੁਹਾਡੇ ਹੌਸਲੇ ਜਿਹੜੇ ਉਸ ਤਰ੍ਹਾਂ ਬੁਲੰਦ ਨੇ ਕਿ ਲੰਗਰ ਨੂੰ ਦੁਬਾਰਾ ਉਸ ਤਰ੍ਹਾਂ ਫਿਰ
ਹਾਂਜੀ, ਬਿਲਕੁਲ ਬਾਈ, ਉਹ ਦੇਖੋ ਤੁਸੀਂ ਟੈਂਟ ਸਹੀ ਕਰ ਰਹੇ ਆ, ਉੱਧਰ ਸੇਵਾਦਾਰ ਲੱਗ ਗਏ ਤੇ ਇਸ ਤੋਂ ਬਾਅਦ ਆ ਸਾਡੇ ਸੇਵਾਦਾਰ ਉੱਧਰ ਜਾ ਕੇ ਗੱਡੀਆਂ ਰੋਕਣਗੇ। ਇਸ ਤੋਂ ਬਾਅਦ ਸਾਰਾ ਪਹਿਲਾਂ ਵਾਂਗ ਚੱਲੂਗਾ ਜਿਵੇਂ ਚੱਲ ਰਿਹਾ ਸੀ ਪ੍ਰੋਸੈਸ ਵੀਰੇ। ਹਾਂਜੀ, ਤੇ ਇਸ ਤੋਂ ਬਾਅਦ ਹੁਣ ਅਸੀਂ ਅੱਜ ਤਕਰੀਬਨ ਚਾਹੇ 10 ਵਜੇ ਸਮਾਨ ਦੀ ਸਮਾਪਤੀ ਹੁੰਦੀ ਆ ਜਾਂ 11 ਵਜੇ ਜਾਂ ਰਾਤ ਦੇ 12 ਵਜੇ, ਇਸ ਤੋਂ ਬਾਅਦ ਵੀ ਸਰਹੰਦ ਜਾਣਾ, ਕਿਉਂਕਿ ਉੱਥੇ ਵੀ ਜ਼ਰੂਰੀ ਆ, ਉੱਥੇ ਜਾਣ ਦਾ ਸਾਡਾ ਫਰਜ਼ ਬਣਦਾ ਹਨਾ, ਇੱਕ ਸਾਲ ਦੇ ਬਾਅਦ ਤਾਂ ਅਸੀਂ, ਕਿਉਂਕਿ ਸਾਨੂੰ 3 ਸਾਲ ਹੋ ਗਏ, ਅਸੀਂ ਪਹਿਲਾਂ ਜਾ ਨਹੀਂ ਸਕੇ। ਇੱਥੇ ਲੰਗਰ ਦੀ ਸੇਵਾ ਕਰ ਦਿੰਦੇ ਆ, ਸਾਡੇ ਭਰਾ ਜਿਹੜੇ ਬਾਹਰ ਆ ਉਹ ਕਮਾਈ ਦੀ ਕਰ ਦਿੰਦੇ ਆ, ਤੇ ਕੁਛ ਇੱਥੇ ਸਾਡੇ ਜਿਹੜੇ ਬਜ਼ੁਰਗ ਹੈਗੇ ਉਹ ਸਾਨੂੰ ਬੰਦ ਨਹੀਂ ਕਰਨ ਦਿੰਦੇ ਜਦੋਂ ਅਸੀਂ ਇੱਕ ਵਾਰੀ ਲੰਗਰ ਦੀ ਸੇਵਾ ਸਟਾਰਟ ਕਰ ਲੈਂਦੇ ਆ। 3 ਸਾਲ ਹੋਏ ਅਸੀਂ ਸਾਨੂੰ, ਇੱਕ ਤੀਜਾ ਸਾਲ ਸੀ ਸਾਨੂੰ ਲੰਗਰ ਦੀ ਸੇਵਾ ਕਰਨ। ਤੀਜੇ ਸਾਲ ਸਾਡੇ ਨਾਲ ਇਹੀ ਹੋਇਆ ਵੀ ਅਸੀਂ 3 ਦਿਨ ਸੋਚਦੇ ਹੁੰਦੇ ਆ ਤੇ 8 ਦਿਨ ਲਾ ਦਿੰਦੇ ਆ।
ਵਾਹਿਗੁਰੂ ਆਪ ਪਾਉ ਚੜਾ ਕੇ
ਬਿਲਕੁਲ ਬਿਲਕੁਲ, ਉਹ ਪਰਮਾਤਮਾ ਆਪੇ ਉਹ ਕਰਦਾ ਜੀ। ਦੇਖੋ ਅਸੀਂ ਤਾਂ ਕੌਣ ਚਲਾਉਣ ਵਾਲੇ, ਠੀਕ ਹੈ ਜੀ।
ਜਿਹੜੀ ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਉਂਕਿ ਇੱਥੇ ਲੰਗਰ ਵਿੱਚ ਕੋਈ ਕਦੇ ਘਾਟਾ ਨਹੀਂ ਪੈਂਦਾ।
ਬਿਲਕੁਲ ਜੀ। ਨਹੀਂ ਨਹੀਂ, ਬਿਲਕੁਲ ਨਹੀਂ, ਕੋਈ ਕੋਈ ਕਮੀ ਪੇਸ਼ੀ ਨਹੀਂ, ਪਰ ਇੱਕ ਅਪੀਲ ਜ਼ਰੂਰ ਆ ਤੁਹਾਡੇ ਥਰੂ ਵੀਰ, ਇਹ ਆਪਣੇ ਸ਼ਹੀਦੀ ਸਮਾਗਮ ਆ, ਇੱਥੇ ਪਕੌੜਿਆਂ ਦਾ ਜਾਂ ਜਲੇਬੀਆਂ ਦਾ ਜਾਂ ਮਠਿਆਈਆਂ ਦਾ ਬਾਈ ਲੰਗਰ ਛੱਡ ਕੇ ਜੇ ਆਪਾਂ ਸਿੰਪਲ ਪ੍ਰਸਾਦਾ ਚਲਾ ਦਈਏ ਤਾਂ ਮੈਂ ਕਹਿੰਦਾ ਉਹ ਸਾਰਿਆਂ ਨਾਲੋਂ ਵਧੀਆ।
ਕਿਉਂਕਿ ਬਹੁਤਿਆਂ ਨੂੰ ਤਾਂ ਇਹੀ ਨਹੀਂ ਪਤਾ ਗਾ ਬਈ ਆਪਾਂ ਵੀ ਲੰਗਰ ਦੇ ਵਿੱਚ ਚਲਾਉਣਾ ਕੀ ਆ, ਵੀ ਆਪਣਾ ਖੁਸ਼ੀ ਦਾ ਸਮਾਗਮ ਆ ਜਾਂ ਇਹ ਗਮੀ ਦਾ ਗਾ। ਤੇ ਗਰਬ ਵਾਲੀ ਗੱਲ ਵੀ ਇਹ ਨਹੀਂ ਹੈਗਾ ਵੀ ਆਪਾਂ ਨੂੰ ਗਰਬ ਨਹੀਂ ਹੈਗਾ ਆਪਣੇ ਗੁਰੂਆਂ ਤੇ, ਪਰ ਉਹ ਦੁੱਖ ਵਾਲੀ ਗੱਲ ਵੀ ਆਪਣੇ ਛੋਟੇ ਚਾਰ ਸਾਹਿਬਜ਼ਾਦਿਆਂ ਨੂੰ ਆਪਾਂ ਕਿਵੇਂ ਸ਼ਹੀਦ ਕੀਤਾ ਕਿਸ ਤਰ੍ਹਾਂ ਨਾ।
ਬੱਚਿਆਂ ਨੂੰ 3 ਦਿਨ ਲਈ ਮਤਲਬ ਖਾਣਾ ਨਹੀਂ ਮਿਲਿਆ ਨਾ, ਉਹਨਾਂ ਭੁੱਖ ਕੱਟੀ ਹੈ ਬੱਚਿਆਂ ਨੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ। ਆਪਾਂ ਦੇਖੋ ਨੰਗੇ ਪੈਰੀ ਇੱਥੇ 10 ਮਿੰਟ ਨਹੀਂ ਖੜ ਸਕਦੇ ਵੀ ਸਰਦੀਆਂ ਦੇ ਮੌਸਮ ਦੇ ਵਿੱਚ। ਉਹ ਠੰਡੇ ਬੁਰਜ ਦੇ ਵਿੱਚ ਤਾਂ ਉੱਥੇ ਰਹਿਣਾ 24 ਘੰਟੇ, ਠੀਕ ਹੈ ਜੀ, ਭੁੱਖੇ ਤੇ ਬਹੁਤ ਔਖਾ ਹੁੰਦਾ। ਤੇ ਹੋਰ ਜਿਹੜੀਆਂ ਸ਼ਹਾਦਤਾਂ ਉਹਨਾਂ ਨੂੰ, ਮਤਲਬ ਜਿਹੜੇ ਉਹਨਾਂ ਤੇ ਕਸ਼ਟ ਹੋਏ ਆ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਭਲੀ ਪ੍ਰਕਾਰ।
ਸਾਡੇ ਨਾਲ ਹੋਰ ਵੀ ਮੌਜੂਦ ਆ। ਉਸ ਵਕਤ ਉਸ ਹਾਲਾਤਾਂ ਨੂੰ ਦੇਖ ਕੇ ਵੀ ਲੋਕਾਂ ਦੀ ਰੂਹ ਕੰਬਦੀ, ਮਤਲਬ ਐਡਾ ਜ਼ੁਲਮ ਸੀ, ਹਨਾ?
ਸਹੀ ਬੇ, ਸਹੀ ਬੇ, ਸਹੀ ਬੇ।
ਬਹੁਤ ਜ਼ਿਆਦਾ ਜ਼ੁਲਮ ਸੀ।
ਇੱਧਰ ਵੀ ਨਿਗਾਹ ਰੱਖ ਵਿੱਚ।
ਅੱਜ ਸਾਡੇ ਚੈਨਲ ਦੇ ਮਾਧਿਅਮ ਦੇ ਪੂਰੀ ਦੁਨੀਆ ਦੇਖ ਰਹੀ ਹੈ, ਕੀ ਕਹੋਗੇ?
ਅਸੀਂ ਇਹੀ ਕਹਿੰਦੇ ਚੱਲ ਹੁਣ ਚੱਲ ਇਹ ਬੱਚੇ ਇਕੱਠੇ ਹੋ ਕੇ ਬਹੁਤ ਦਿਨ ਤੋਂ ਲੱਗੇ ਆ। ਪਹਿਲਾਂ ਰਾਸ਼ਨ ਇਕੱਠਾ ਕਰਿਆ, ਛੋਟਾ ਵੀਰ ਆ ਸਾਡਾ, ਮੇਰਾ ਬੱਚਾ ਵਿਸ਼ਾਲ ਬਾਬਾ ਹੋ ਗਿਆ, ਦਾਨਿਸ਼ ਹੋ ਗਿਆ। ਇਹਨਾਂ ਨੇ ਬਹੁਤ ਦਿਨਾਂ ਤੋਂ ਦਿਨ ਰਾਤ ਇੱਕ ਕਰ ਰੱਖੀ ਆ। ਤੜਕੇ ਰਾਤ ਨੂੰ ਘਰੇ ਨਹੀਂ ਜਾਂਦੇ, ਸਾਨੂੰ ਫਿਕਰ ਰਹਿੰਦਾ ਵੀ ਜਵਾਕ ਕਿੱਥੇ ਆ ਬੱਚੇ, ਕੀ ਇੱਥੇ ਬੱਚੇ ਇਕੱਠੇ ਹੋ ਕੇ ਸਾਰੇ ਲੰਗਰ ਲਾਇਆ ਉਹਨਾਂ ਨੇ, ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਆ, ਉਹਨਾਂ ਨੂੰ ਮੁੱਖ ਰੱਖ ਕੇ ਵੀ ਸਾਨੂੰ ਅਸੀਂ ਅੱਜ ਆਏ ਆ। ਸਾਨੂੰ ਇਹ ਕਹਿੰਦੇ ਅੱਜ ਕਹਿੰਦੇ ਲਾਸਟ ਦਿਨ ਆ ਤੇ ਸਾਡੇ ਨਾਲ ਤੁਸੀਂ ਸਹਿਯੋਗ ਦਿਓ।
ਅਸਾਂ ਵੀਰੇ ਆਪਾਂ ਗੱਲ ਕਰੀਏ ਸਾਹਿਬਜ਼ਾਦਿਆਂ ਨੂੰ ਕਿਹਾ ਸੀ ਵੀ ਜਦੋਂ ਉਹਨਾਂ ਨੇ ਕਿਹਾ ਸੀ ਸਾਡਾ ਕੋਈ ਮਤਲਬ ਕਬੂਲ ਨਹੀਂ ਕਰੇ, ਮਤਲਬ ਸਾਡੇ ਇਸਲਾਮ ਕਬੂਲ ਨਹੀਂ ਕਰਦੇ, ਤਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਕਬੂਲ ਨਹੀਂ ਕਰਦੇ, ਸਾਡਾ ਜਿੱਥੇ ਸਾਡਾ ਖੂਨ ਡੁੱਲੂਗਾ ਉੱਥੇ ਜਿਹੜੇ ਮਤਲਬ ਸਾਡੇ ਗੁਰਸਿੱਖ ਨੇ ਉਹ ਪੈਦਾ ਹੋਣਗੇ, ਹਨਾ। ਤੇ ਜਿਵੇਂ ਆਪਾਂ ਗੱਲ ਕਰੀਏ ਵੀ ਜਿਵੇਂ ਹੁਣ ਉਹਨਾਂ ਨੂੰ ਆਪਾਂ ਸ਼ਹਾਦਤ ਨੂੰ ਲੈ ਕੇ ਤਾਂ ਸੂਬਾ ਸਨਦ ਨੇ ਕਿਹਾ ਸੀਗਾ ਕਿ ਇੱਥੇ ਤੁਹਾਡੇ ਜਾ ਕੇ ਵੱਡੇ ਵੱਡੇ ਮੇਲੇ ਥੋੜ੍ਹੇ ਲੱਗਣਗੇ, ਤਾਂ ਅੱਜ ਦੇਖ ਲਓ ਉਹਨੇ ਜਗ੍ਹਾ ਤੇ ਉਹੀ ਕਿਹਾ ਉਹ ਬੋਲਾ ਤੇ
ਵੱਡੇ ਮੇਲੇ ਲੱਗ ਰਹੇ। ਵੱਡੀ ਗੱਲ ਤਾਂ ਇਹ ਹੈ, ਮੈਨੂੰ ਬੱਚੇ ਬੜੀ ਖੁਸ਼ੀ ਹੁੰਦੀ ਹੈ, ਸਾਰੇ ਬੱਚੇ ਪੱਗਾਂ ਬੰਨ੍ਹੇ, ਸਰਦਾਰ ਗੋਲ ਪਰਨੇ ਬੰਨ੍ਹ ਕੇ, ਮੈਨੂੰ ਉਹ ਬਹੁਤ ਬਹੁਤ ਵਧੀਆ ਖੁਸ਼ੀ ਲੱਗੀ ਵੀ ਚੱਲ ਫਿਰ ਕੁਛ ਤਾਂ ਬੱਚੇ ਸਿੱਧੇ ਰਾਹ ਪਏ ਆ ਤੇ ਮੈਨੂੰ ਬਹੁਤ ਵਧੀਆ ਵਾਹਿਗੁਰੂ ਜੀ ਕਾ ਖਾਲਸਾ।
ਸੁਧਾਰ। ਹਾਂਜੀ, ਥੋੜੀ ਜਿਹਾ ਤਾਂ ਵੀ ਫੇਰ ਪਰਨੇ ਗੱਲ ਕਰਨੀ ਆ, ਆਪਦੀ ਗੱਲ ਕਰਨਾ ਕੀ ਕਹਿਣਾ ਚਾਹੋਗੇ?
ਬਈ ਪਹਿਲਾਂ ਤਾਂ ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਇਹ ਵੀਰੇ ਨਸ਼ਿਆਂ ਤੇ, ਆਸ਼ਕੀ ਦੇ ਵਿੱਚ, ਕੁੜੀਆਂ ਪਿੱਛੇ, ਕਾਲਜਾਂ ਦੇ ਵਿੱਚ ਜਿਹੜੇ ਇਹ ਬਹੁਤ ਗਲਤ ਗੱਲ ਵੀਰੇ।
ਆਪ ਆਪ ਵੀਰੇ, ਆਪ।
ਆਪਾਂ ਨੂੰ ਕੁਛ ਕੁ ਪਲ ਗੁਰੂ ਵਾਸਤੇ ਕੱਢਣੇ ਚਾਹੀਦੇ।
ਬਾਬਾ ਬੇਦੀ ਆਪ।
ਦੇਖੋ ਜੀ,
ਹੁਣ ਸਾਰਾ ਵੀਡੀਓ ਬਣਾ ਲੈਂਦੇ ਬਾਅਦ ਵਿੱਚ।
ਦਾ ਮਹੀਨਾ ਹੁੰਦਾ।
ਵੀਡੀਓ ਬਣਾ ਜੀ, ਵੀਡੀਓ ਬਣਾਏ ਤੇ ਦਿਖਾਵਾਂਗੇ।
ਇਹ ਮਹੀਨਾ ਵੀਰੇ ਪੂਰਾ ਸੋਗ ਦਾ ਮਹੀਨਾ ਹੁੰਦਾ। ਉਹ ਮਹੀਨਾ ਸਭ ਤੋਂ ਸੋਗ ਦਾ ਮਹੀਨਾ ਹੁੰਦਾ। ਗੁਰੂ ਸਾਹਿਬ ਜੀ ਕਿਲ੍ਹਾ ਛੱਡਦੇ ਨੇ, ਸਰਸਾ ਨਦੀ ਤੇ ਵਿਛੋੜਾ ਪੈਂਦਾ, ਭਾਈ ਵਿਛੜਦੇ ਨੇ, ਪਰਿਵਾਰ ਵਿਛੜਦਾ ਗਾ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੁੰਦੀ ਆ। ਆਪਣੇ ਵਿੱਚ ਕਈ ਵੀਰ ਇੱਥੋਂ ਸਰਹੰਦ ਨੂੰ ਜਾਂਦੇ ਨੇ, ਬਹੁਤ ਹੀ ਉੱਚੀ ਉੱਚੀ ਆਵਾਜ਼ ਨਾਲ ਡੈਕ ਲਾਉਂਦੇ ਨੇ, ਸਪੀਕਰ ਲਾਏ ਹੁੰਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਵੀਰੇ ਸਭ ਤੋਂ ਵੱਧ ਚੀਜ਼ ਤਾਂ ਇਹੀ ਦੇਖੀ ਜਾਂਦੀ ਆ ਵੀ ਆਪਾਂ ਸੋਹਣੇ ਬਣ ਕੇ ਜਾਈਏ, ਜੁੱਤੀਆਂ ਵਾਲੇ ਕੁੜੀਆਂ।
ਸਭ ਤੋਂ ਗੰਦੀ ਗੱਲ ਆਪਣੇ ਧਰਮ ਦੇ ਵਿੱਚ ਇਹ ਚੀਜ਼ ਆ, ਆਪਾਂ ਗੁਰੂਆਂ ਦੀ ਧਰਤੀ ਤੇ ਜਾਂਦੇ ਹਾਂ, ਆਪਣਾ ਵੀਰ ਇੱਥੇ ਜਿੰਨੇ ਜਾਂਦੇ ਨੇ ਤਕਰੀਬਨ 100% ਦੇ ਵਿੱਚੋਂ 7 ਤੋਂ 8% ਬੰਦਾ ਉੱਥੇ ਸੇਵਾ ਕਰਵਾਉਣ ਜਾਂਦਾ। ਬਾਕੀ ਸਭ ਕੋਈ ਕੋਈ ਦੇਖੇ ਹੋਣਗੇ, ਪਹਿਲਾਂ ਵੀ ਵੀਡੀਓ ਆਈਆਂ ਨੇਗੀਆਂ, ਕੋਈ ਕਿਲ੍ਹਿਆਂ ਦੇ ਉੱਤੇ ਚੜ੍ਹ ਰਿਹਾ, ਕੋਈ ਗੁਰੂਆਂ ਦੀ ਧਰਤੀ ਉੱਤੇ ਪੁੱਠੇ ਕੰਮ ਕਰ ਰਿਹਾ, ਕੋਈ ਸੋਗ ਦੇ ਮਾਹੌਲ ਦੇ ਵਿੱਚ ਨੱਚ ਰਿਹਾ। ਇਹ ਸਭ ਤੋਂ ਗੰਦੀਆਂ ਗੱਲਾਂ ਨੇ ਵੀਰੇ। ਮੈਂ ਤਾਂ ਸਭ ਤੋਂ ਵੀਰਾਂ ਨੂੰ ਇਹ ਅਪੀਲ ਕਰਦਾ, ਜਿਹੜੇ ਵੀਰ ਇੱਥੋਂ ਇੰਨੀ ਠੰਡ ਦੇ ਵਿੱਚ ਟਰਾਲੀਆਂ ਲੈ ਕੇ, ਟਰੈਕਟਰ ਲੈ ਕੇ ਸਰਹੰਦ ਜਾਂਦੇ ਨੇਗੇ, ਉੱਥੇ ਜਾ ਕੇ ਟਰਾਲੀਆਂ ਦੇ ਵਿੱਚ ਕੰਬਲ ਲੈ ਕੇ ਪੈਣ ਦੀ ਕੋਈ ਗੱਲ ਨਹੀਂ ਹੁੰਦੀ। ਉੱਥੇ ਜਾਓ, ਸੇਵਾ ਕਰਾਓ, ਗੁਰੂਆਂ ਦੀ ਸੇਵਾ ਕਰਨੀ ਚਾਹੀਦੀ ਹੈ ਜੀ। ਦੇਖੋ, ਹਾਂਜੀ, ਇਹ ਕੋਈ ਮੇਲਾ ਨਹੀਂ ਹੈਗਾ। ਕਈ ਕਹਿੰਦੇ ਨੇ ਅਸੀਂ ਸਰਹੰਦ ਚੱਲੇ ਆਂਗੇ, ਸਰਹੰਦ ਮੇਲਾ ਲੱਗਿਆ, ਅਸੀਂ ਸਰਹੰਦ ਚੱਲੇ ਹਾਂ, ਉੱਥੇ ਅਸੀਂ ਵੀ ਸਮਾਨ ਖਰੀਦ ਲਿਆਵਾਂਗੇ, ਮੇਲੇ ਚੱਲੇ ਆਂਗੇ। ਇਹ ਵੀਰੇ ਮੇਲਾ ਨਹੀਂ ਹੁੰਦਾ। ਇਹ ਆਪਣੇ ਗੁਰੂਆਂ ਨੇ ਆਪਣੇ ਲਈ ਸ਼ਹਾਦਤਾਂ ਦਿੱਤੀਆਂ ਨੇ ਕਿ ਆਪਾਂ ਸੁਖੀ ਵਸ ਸਕੀਏ, ਪਰ ਆਪਣੇ ਲੋਕ ਵੀਰੇ ਇਹ ਚੀਜ਼ ਨੂੰ ਜਮਾਂ ਨਹੀਂ ਸਮਝਦੇ ਹੈਗੇ। ਅੱਜ ਕੱਲ੍ਹ ਦੇ ਦੇਖ ਲਓ, ਹੁਣ ਵਿੱਚ ਮੇਰੇ ਨਾਲ ਦੇ ਕਈ ਆਏ ਨੇ ਜਿਹੜੇ ਅੱਜ ਕੱਲ੍ਹ ਨਸ਼ਿਆਂ ਦੇ ਨਾਲ ਤੁੰਨ ਰਹਿੰਦੇ ਨੇ, ਉਹਨਾਂ ਨੂੰ ਕੋਈ ਸੇਵਾ ਦਾ ਮਤਲਬ ਨਹੀਂ ਹੁੰਦਾ। ਅਸੀਂ ਅੱਜ ਵੀਰੇ ਤਾਂ ਸੇਵਾ ਕਰਾ ਰਹੇ ਹਾਂ, ਸਾਡੇ ਦਿਲ ਨੂੰ ਸਕੂਨ ਮਿਲਦਾ, ਸਾਨੂੰ ਬਾਬਾ ਜੀ ਵੱਲੋਂ ਪੂਰੀ ਮਿਹਰ ਬਖਸ਼ੀ ਜਾਂਦੀ ਆ। ਅਸੀਂ ਪੂਰੇ 8 ਤੋਂ 9 ਦਿਨ ਹੋ ਗਏ ਸਾਨੂੰ, 8 ਦਿਨ ਹੋ ਗਏ ਲੰਗਰ ਲਾਉਂਦਿਆਂ ਨੂੰ, ਤੇ ਸਾਨੂੰ ਗੁਰੂ ਵੱਲੋਂ ਕੋਈ ਵੀ ਤੋਟ ਨਹੀਂ ਆਉਂਦੀ। 3 ਦਿਨ ਦਾ, ਜਿਵੇਂ ਤੁਹਾਨੂੰ ਵੀਰ ਨੇ ਦੱਸਿਆ ਹੈਗਾ ਵੀ 3 ਦਿਨ ਦਾ ਮੈਂ ਇੱਥੇ ਆਏ ਸੀਗੇ ਜੀ, ਅੱਜ ਸਾਨੂੰ ਅੱਠਵਾਂ ਦਿਨ ਹੋ ਗਿਆ ਇੱਥੇ ਆਇਆਂ ਨੂੰ। ਤੇ ਵੀਰੇ ਗੁਰੂ ਆਪ ਕਰਾਉਂਦਾ, ਅਸੀਂ ਕੁਛ ਨਹੀਂ ਹੈ ਕਰਨ ਵਾਲੇ। ਤੇ ਬਾਕੀ ਸਾਡੇ ਸੇਵਾਦਾਰ ਵੀਰ ਹੋਰ ਵੀ ਨੇਗੇ, ਜਿਹੜੇ ਕਿ ਇੱਥੇ ਰਾਤਾਂ ਨੂੰ ਰਹਿੰਦੇ ਨੇਗੇ, ਸਮਾਨ ਵੀ ਰੱਖਦੇ ਨੇਗੇ, ਨਿਗਾਹ ਰੱਖਦੇ ਨੇਗੇ। ਸਾਰਿਆਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ। ਬਾਕੀ ਇਹ ਸਹਿਣੇ ਪਿੰਡ ਦੇ ਵੀਰ ਨੇਗੇ ਵੀਰੇ, ਯੂਥ ਆ ਜੀ ਵੀਰੇ, ਸਭ ਤੋਂ ਮੇਨ ਵੀਰ ਸਾਡੇ 'ਚ ਆਹ ਵੀਰ ਹੈਗਾ, ਇਹ ਸਭ ਤੋਂ ਵੱਡੇ ਵੀਰ ਨੇ ਸਾਡੇ 'ਚ। ਬਾਕੀ ਹਾਂਜੀ, ਸਾਡੇ ਵਿੱਚੋਂ ਕੋਈ 11ਵੀਂ 'ਚ ਹੈ, ਕੋਈ 12ਵੀਂ 'ਚ ਹੈ। ਅਸੀਂ ਕੋਈ ਬਹੁਤੇ ਵੱਡੇ ਨਹੀਂ ਹੈਗੇ, ਪਰ ਸਾਡੇ ਗੁਰੂਆਂ ਨੇ ਸਾਡੇ ਲਈ ਇਹ ਕੁਛ ਕੀਤਾ, ਸਾਡੇ ਪਰਿਵਾਰ ਸਾਨੂੰ ਇਹ ਚੀਜ਼ ਲਈ ਪ੍ਰੇਰਿਤ ਕਰਦੇ ਨੇ, ਤਾਂ ਕਰਕੇ ਅਸੀਂ ਅੱਜ ਇੱਥੇ ਹਾਂ। ਸਾਡੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹਨਾਂ ਨੇ ਸਾਨੂੰ ਇੱਥੇ ਰਹਿਣ ਲਈ ਕਿਹਾ ਤੇ ਸਾਨੂੰ ਵੀਰੇ ਸ਼ੁਰੂ ਤੋਂ ਇਹ ਚੀਜ਼ ਦੀ ਸਿੱਖਿਆ ਮਿਲੀ ਹੋਈ ਹੈ ਜੀ ਵੀ ਅਸੀਂ ਆਪਦੇ ਗੁਰੂਆਂ ਲਈ, ਅਸੀਂ ਆਪਦੇ ਧਰਮ ਲਈ ਬਹੁਤ ਕੁਝ ਕਰਦੇ ਹਾਂ।
ਬਹੁਤ ਵਧੀਆ ਮੈਸੇਜ ਦਿੱਤਾ ਵੀਰ ਨੇ। ਪਰ ਜਿਵੇਂ ਸੰਗਤ ਤੁਸੀਂ ਸਾਰੇ ਜਾਣਦੇ ਹੋ ਕਿ ਜਿਹੜਾ ਇਹ ਪੋਹ ਦਾ ਮਹੀਨਾ ਹੁੰਦਾ ਗਾ, ਗੁਰੂਆਂ ਦਾ ਸ਼ਹੀਦੀ ਦਾ ਮਹੀਨਾ ਹੁੰਦਾ ਗਾ। ਇਹਨਾਂ ਨੇ ਇਹ ਵੀ ਇੱਥੇ ਗੱਲ ਬਹੁਤ ਵਧੀਆ ਕਹੀ ਹੈ ਕਿ ਸੰਗਤ ਜਾਂਦੀ ਹੈ, ਸਰਹੰਦ ਜਾਂਦੀ ਹੈ, ਫਤਿਹਗੜ੍ਹ ਸਾਹਿਬ ਜਾਂਦੇ ਨੇ, ਉੱਥੇ ਜਾਂਦੇ ਉਹ ਹੁੱਲੜਬਾਜ਼ੀ ਕਰਦੇ ਨੇ, ਕਿਉਂਕਿ ਇਹ ਜਿਹੜਾ ਮਹੀਨਾ ਸੋਗ ਦਾ ਮਹੀਨਾ ਗਾ। ਇਸ ਕਰਕੇ ਸਾਨੂੰ ਗੁਰੂ ਦੀ ਮਰਯਾਦਾ 'ਚ ਰਹਿ ਕੇ ਜਿਹੜੇ ਇਹ ਦਿਨ ਨੇ, ਪੋਹ ਦਾ ਮਹੀਨਾ ਗਾ, ਉਹਨਾਂ ਦਾ ਮਤਲਬ ਉਸੇ ਤਰ੍ਹਾਂ ਸਤਿਨਾਮ ਵਾਹਿਗੁਰੂ ਜਾਪ ਕਰਕੇ ਕਰਨਾ ਚਾਹੀਦਾ ਗਾ, ਜਿਵੇਂ ਅਸੀਂ ਤੁਹਾਨੂੰ ਇਹਨਾਂ ਨੇ ਮਿਲਾਇਆ। ਇਹ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਂ ਨਵੀਂ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜਾਂਦੇ ਜਾਂਦੇ ਦੋਸਤੋ, ਤੁਹਾਨੂੰ ਇਹ ਕਹਿਣਾ ਮੈਂ ਬਹੁਤ ਜ਼ਰੂਰੀ ਸਮਝਦਾ ਕਿ ਬਹੁਤ ਸਾਰੇ ਕਮੈਂਟਸ ਕਰਦੇ ਹੋ, ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲਦੇ, ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਤੁਸੀਂ ਮਤਲਬ ਸਤਿਨਾਮ ਵਾਹਿਗੁਰੂ ਜ਼ਰੂਰ ਲਿਖਣਾ ਗਾ, ਜਿਵੇਂ ਤੁਹਾਨੂੰ ਅਸੀਂ ਇਹਨਾਂ ਦੇ ਲੰਗਰ ਤੋਂ ਮਿਲਾਇਆ। ਇਹ ਤਰ੍ਹਾਂ ਸਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੀਂ ਨਵੀਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।